ਸਤਿ ਸ਼੍ਰੀ ਅਕਾਲ ਜੀ। ਲੁਧਿਆਣੇ ਪਹੁੰਚਿਆ ਦਿਲਜੀਤ ਬਾਰਡਰ ਫਿਲਮ ਦੀ ਸ਼ੂਟ ਕਰਨ, ਤੇ ਜਿਵੇਂ ਸ਼ੂਟ ਕਰਨ ਪਹੁੰਚਿਆ ਉਹਦੇ ਸੰਨੀ ਦਿਓਲ ਹੋਣੀ ਕਹਿੰਦੇ ਦੇਖਦੇ ਹੈਰਾਨ ਰਹਿ ਗਿਆ, ਜੋ ਪਿਆਰ ਜੋ ਸਤਿਕਾਰ ਲੋਕਾਂ ਦਾ ਦਿਲਜੀਤ ਲਈ ਅ, ਸਾਹਮਣੇ ਆਇਆ ਕਿ ਇੰਨਾ ਕੁ ਰੱਚ ਕਹਿੰਦੇ ਇੰਨਾ ਕੁ ਅ, ਜਾਣੀ ਕਿ ਲੋਕਾਂ 'ਚ ਸੀਗਾ ਨਾ ਕਰੇਜ ਦਿਲਜੀਤ ਦਾ। ਤੇ ਬਾਕੀ ਜਿਹੜੇ ਸਾਰੇ ਐਕਟਰ ਸੀ ਦੇਖ ਦੇਖ ਕੇ ਹੈਰਾਨ ਰਹਿ ਗਏ। ਵਰੁਣ ਧਵਨ, ਸੁਨੀਲ ਸ਼ੈਟੀ ਦਾ ਮੁੰਡਾ, ਤੇ ਉਹਨਾਂ ਨੂੰ ਦੇਖ ਕੇ ਇਹ ਹੋਇਆ ਵੀ ਆਹ ਹੁੰਦੀ ਆ ਫੈਨ ਫੋਲੋਇੰਗ, ਕਿਉਂਕਿ ਦਿਲਜੀਤ ਲਈ ਦਿਲਜੀਤ ਦੇ ਨਾਂ ਤੇ ਕੂਕਾਂ ਹੂਟਿੰਗ ਤੇ ਫਿਲਮ ਦੇ ਵਿੱਚ ਤੇ ਸੰਨੀ ਦਿਓਲ ਹੋਣੀ ਕਹਿੰਦੇ ਪਾਸੇ ਖੜ ਕੇ ਦੇਖਦੇ ਰਹਿ ਗਏ ਵੀ ਆਹ ਕੀ ਬਣ ਰਿਹਾ। ਸਹੁੰ ਲੱਗੇ ਵੀ ਇਹ ਗੱਲ ਕਹਿੰਦੇ ਸੱਚੀ ਆ ਕਿ ਸੰਨੀ ਦਿਓਲ ਹੋਣਾ ਨੂੰ ਨਹੀਂ ਲੋਕਾਂ ਨੇ ਇੰਨਾ ਦੂਜਾ ਕੀਤਾ ਜਿੰਨਾ ਦਿਲਜੀਤ ਵੱਲ ਨੂੰ ਲੋਕ ਗਏ। ਇਹ ਇੱਥੋਂ ਪਤਾ ਲੱਗਦਾ ਆ ਵੀ ਪੰਜਾਬ ਦਾ ਪੁੱਤ ਕੌਣ ਆ, ਤੇ ਬਾਰਡਰ ਫਿਲਮ ਦੇ ਵਿੱਚ ਦਿਲਜੀਤ ਦਾ ਹੋਣਾ ਹੀ ਬਹੁਤ ਵੱਡੀ ਗੱਲ ਆ, ਤੇ ਜਿਹੜੇ ਬਹਾਦਰ ਯੋਧੇ ਦਾ ਨਾ ਉਹ ਕਿਰਦਾਰ ਨਿਭਾ ਰਿਹਾ ਉਹ ਵੀ ਬਹੁਤ ਵੱਡੀ ਗੱਲ ਆ। ਤੇ ਆਲੇ ਦੁਆਲੇ ਦੇ ਪਿੰਡਾਂ 'ਚ ਲੋਕ ਸ਼ੂਟ ਦੇਖਣ ਵੀ ਪਹੁੰਚ ਰਹੇ ਆ, ਤੇ ਉਹ ਸਿਰਫ ਦਿਲਜੀਤ ਕਰਕੇ ਹੀ ਪਹੁੰਚ ਰਹੇ ਆ। ਲੋਕਾਂ ਨੂੰ ਖੁਸ਼ੀ ਆ ਸ਼ੂਟਿੰਗ ਦੇਖਣ ਦੀ ਵੀ ਦਿਲਜੀਤ ਦੀ ਬਾਰਡਰ ਫਿਲਮ ਦੀ ਸ਼ੂਟਿੰਗ ਚੱਲ ਰਹੀ ਆ, ਚਲੋ ਦੇਖੀਏ, ਤੇ ਲੋਕ ਫੋਟੋਆਂ ਖਿਚਾ ਰਹੇ ਆ। ਕੀ ਕਹੋਗੇ ਬਈ ਦੋਸਤੋ ਇਹਦੇ ਬਾਰੇ? ਜਰੂਰ ਕਮੈਂਟ ਕਰਕੇ ਆਪਣੀ ਰਾਏ ਦਿਓ। ਧੰਨਵਾਦ।